ਭਾਰਤ ਸਰਕਾਰ ਨੇ ਪਹਿਲਾਂ ਹੀ ਇਹ ਜਥੇ ਭੇਜਣ ਤੋਂ ਨਾ ਕਰ ਦਿੱਤੀ ਹੈ। ਬੜੇ ਅਜੀਬ ਤਰੀਕੇ ਨਾਲ ਦੇਖਣਾ ਪੈ ਰਿਹਾ ਹੈ। ਜੇ ਤੁਸੀਂ ਵਾਘੇ ਤੇ ਜਾਓ, ਇੱਥੇ ਵਪਾਰ ਠੱਪ ਹੈ। ਤੇ ਇਹ ਕਰਾਚੀ ਤੇ ਗੁਜਰਾਤ ਦੀ ਬੰਦਰਗਾਹ ਦੇ ਦਰਮਿਆਨ ਕਾਹਦੇ ਵਾਸਤੇ ਹੋ ਰਿਹਾ ਹੈ? ਇਹ ISI ਇੱਥੇ ਹੀ ਨਜ਼ਰ ਆਉਂਦੀ ਹੈ, ਉੱਥੇ ਜਾ ਕੇ ਨਜ਼ਰ ਹੋਰੇ ਪਾਸੇ ਹੋ ਜਾਂਦੀ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਉਹਨਾਂ ਨੂੰ ਭੂਮਿਕਾ ਅਦਾ ਕਰਨੀ ਚਾਹੀਦੀ ਹੈ। ਉਹਨਾਂ ਨੂੰ ਗ੍ਰਹਿ ਮੰਤਰਾਲੇ ਨਾਲ, ਵਿਦੇਸ਼ ਮੰਤਰਾਲੇ ਨਾਲ ਤੇ ਲੋੜ ਪਵੇ ਪ੍ਰਧਾਨ ਮੰਤਰੀ ਨੂੰ ਵੀ ਮਿਲਣਾ ਚਾਹੀਦਾ ਹੈ। ਜੇ ਕਰਾਚੀ ਤੋਂ ਵਪਾਰ ਹੋ ਰਿਹਾ ਹੈ ਗੁਜਰਾਤ ਨੂੰ, ਤੇ ਫਿਰ ਵਾਘਾ ਹੁਸੈਨੀ ਵਾਲਾ ਇੱਥੇ ਕਿਹੜੀ ਗੋਲੀ ਵੱਜੀ ਹੈ?
ਭਾਰਤ ਪਾਕਿਸਤਾਨ ਮੈਚ ਹੋਇਆ ਤੇ ਭਾਰਤੀ ਟੀਮ ਨੇ ਉਹਦੇ ਵਿੱਚ ਜਿੱਤ ਹਾਸਲ ਕੀਤੀ ਹੈ ਤੇ ਇਹ ਕਿਹਾ ਕਿ ਅਸੀਂ ਇਹ ਜਿਹੜਾ ਮੈਚ ਹੈ, ਇਹ ਜਿੱਤ ਆ ਸਮਰਪਿਤ ਕਰਦੇ ਹਾਂ ਸਾਡੇ ਦੇਸ਼ ਨੂੰ, ਸਾਡੀ ਫੌਜ ਨੂੰ ਤੇ ਜਿਹੜੇ ਉਹ ਪਰਿਵਾਰ ਨੇ ਉਹਨਾਂ ਨੂੰ ਜਿਨ੍ਹਾਂ ਦੀਆਂ ਪਹਿਲਗਾਮਾਂ ਦੇ ਵਿੱਚ ਕੀਮਤੀ ਜਾਨਾਂ ਉਹਨਾਂ ਦੇ ਪਰਿਵਾਰਕ ਮੈਂਬਰਾਂ ਦੀਆਂ ਚਲੀਆਂ ਗਈਆਂ ਸੀਗੀਆਂ। ਤਾਂ ਦੂਜੇ ਪਾਸੇ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਪੁਰਬ ਆਉਣਾ ਹੈ, ਉਹਨੂੰ ਲੈ ਕੇ ਵੱਖ-ਵੱਖ ਥਾਵਾਂ ਦੇ ਉੱਤੇ ਸਮਾਗਮ ਕੀਤੇ ਜਾਂਦੇ ਨੇ। ਤਾਂ ਪਾਕਿਸਤਾਨ ਦੇ ਵਿੱਚ ਗੁਰੂ ਘਰਾਂ ਦੇ ਵਿੱਚ ਵੀ ਵੱਡੇ ਸਮਾਗਮ ਹੁੰਦੇ ਨੇ। ਹਰ ਸਾਲ ਭਾਰਤ ਤੋਂ ਵੱਖ-ਵੱਖ ਖਿੱਤਿਆਂ ਤੋਂ ਸਿੱਖ ਸ਼ਰਧਾਲੂਆਂ ਦਾ ਜੱਥਾ ਉੱਥੇ ਜਾਂਦਾ ਹੈ, ਵੀਜ਼ੇ ਲੱਗਦੇ ਨੇ। ਪਿੱਛੇ ਜਿਹੇ ਵੀ ਵੀਜ਼ੇ ਕਾਫੀ ਜਿਹੜੇ ਰਿਜੈਕਟ ਕੀਤੇ ਗਏ ਸੀ ਤੇ ਪਿਛਲੀ ਵਾਰ ਜਿਹੜੇ ਵੀਜ਼ੇ ਉਹ ਖੁੱਲ੍ਹ ਕੇ ਦੇ ਵੀ ਦਿੱਤੇ ਗਏ ਸੀਗੇ। ਪਰ ਜਦੋਂ ਦਾ ਹੁਣ ਭਾਰਤ ਪਾਕਿਸਤਾਨ ਦਰਮਿਆਨ ਤਣਾਅ ਵਧਿਆ ਹੈ ਤਾਂ ਇੱਧਰ ਵੀ ਇਹਦਾ ਤਣਾਅ ਦਾ ਅਸਰ ਜ਼ਰੂਰ ਪਿਆ ਹੈ। ਇਸ ਵਾਰ ਪਾਸਪੋਰਟ ਭੇਜਣ ਤੋਂ ਪਹਿਲਾਂ ਹੀ, ਵੀਜ਼ੇ ਅਪਲਾਈ ਕਰਨ ਤੋਂ ਪਹਿਲਾਂ ਹੀ ਇਹ ਖਬਰ ਆ ਗਈ ਹੈ ਕਿ ਇਸ ਵਾਰ ਪਾਕਿਸਤਾਨ ਜੱਥਾ ਨਹੀਂ ਜਾਏਗਾ ਭਾਰਤੀ ਸ਼ਰਧਾਲੂਆਂ ਦਾ।
ਭਾਰਤ ਸਰਕਾਰ ਨੇ ਪਹਿਲਾਂ ਹੀ ਇਹ ਜਥੇ ਭੇਜਣ ਤੋਂ ਨਾ ਕਰ ਦਿੱਤੀ ਹੈ। ਬੜੇ ਅਜੀਬ ਤਰੀਕੇ ਨਾਲ ਦੇਖਣਾ ਪੈ ਰਿਹਾ ਹੈ। ਜੇ ਤੁਸੀਂ ਵਾਘੇ ਤੇ ਜਾਓ, ਇੱਥੇ ਵਪਾਰ ਠੱਪ ਹੈ। ਤੇ ਇਹ ਕਰਾਚੀ ਤੇ ਗੁਜਰਾਤ ਦੀ ਬੰਦਰਗਾਹ ਦੇ ਦਰਮਿਆਨ ਕਾਹਦੇ ਵਾਸਤੇ ਹੋ ਰਿਹਾ ਹੈ? ਇਹ ISI ਇੱਥੇ ਹੀ ਨਜ਼ਰ ਆਉਂਦੀ ਹੈ, ਉੱਥੇ ਜਾ ਕੇ ਨਜ਼ਰ ਹੋਰੇ ਪਾਸੇ ਹੋ ਜਾਂਦੀ ਹੈ। ਜਿਹੜੇ ਸਾਡੇ ਜਥੇ ਜਾਂਦੇ ਆ, ਜਥੇ ਦੋਹਾਂ ਮੁਲਕਾਂ ਦੇ ਵਿੱਚ ਸ਼ਾਂਤੀ ਦਾ ਪ੍ਰਤੀਕ ਨੇ। ਗੁਰੂ ਨਾਨਕ ਦੇਵ ਜੀ ਉਹ ਜਿਨ੍ਹਾਂ ਨੇ ਸਾਰਿਆਂ ਨੂੰ ਨਾਲ ਜੋੜਿਆ। ਅੱਜ ਵੀ ਅਸੀਂ ਕੀ ਕਹਿੰਦੇ ਆ? ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਅੱਵਲ ਅੱਲਾ ਨੂਰ ਉਪਾਇਆ ਕੁਦਰਤ ਦੇ ਸਭ ਬੰਦੇ, ਏਕ ਨੂਰ ਤੇ ਸਭ ਜੱਗ ਉਪਜਿਆ, ਕੌਣ ਭਲੇ ਕੋ ਮੰਦੇ। ਇਹ ਗੱਲ ਅਸੀਂ ਕਰਦੇ ਹਾਂ ਨਾ, ਤੇ ਜਦੋਂ ਅਸੀਂ ਇਹ ਗੱਲ ਕਰਦੇ ਹਾਂ ਤੇ ਫਿਰ ਆਹ ਜਿਹੜੀਆਂ ਚੀਜ਼ਾਂ ਨੇ, ਇਹ ਆਮ ਲੋਕਾਂ ਨੇ ਤਾਂ ਕੀਤਾ ਨਹੀਂ। ਇਸ ਮਾਮਲੇ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਉਹਨਾਂ ਨੂੰ ਭੂਮਿਕਾ ਅਦਾ ਕਰਨੀ ਚਾਹੀਦੀ ਹੈ। ਉਹਨਾਂ ਨੂੰ ਗ੍ਰਹਿ ਮੰਤਰਾਲੇ ਨਾਲ, ਵਿਦੇਸ਼ ਮੰਤਰਾਲੇ ਨਾਲ ਤੇ ਲੋੜ ਪਵੇ ਪ੍ਰਧਾਨ ਮੰਤਰੀ ਨੂੰ ਵੀ ਮਿਲਣਾ ਚਾਹੀਦਾ।
ਹੂੰ।
ਇਹ ਜਥੇ ਕੋਈ ਅੱਜ ਦੇ ਥੋੜ੍ਹੀ ਜਾਂਦੇ ਆ, ਇਹ ਜਥਾ ਬੜੇ ਲੰਬੇ ਸਮੇਂ ਤੋਂ ਜਾ ਰਹੇ ਨੇ। ਅਜੇ ਤੱਕ ਕੋਈ ਠੋਸ ਕਾਰਨ ਨਹੀਂ ਦੱਸਿਆ ਕਿ ਕਿੰਨ੍ਹਾਂ ਕਾਰਨਾਂ ਕਰਕੇ ਅਸੀਂ ਐਤਕੀਂ ਜਥਾ ਨਹੀਂ ਭੇਜ ਰਹੇ। ਉਹਨਾਂ ਦੇ ਲੋਕ ਵੀ ਆਉਂਦੇ ਨੇ। ਕੁਝ ਸਿਆਸਤਦਾਨ, ਉਹਨਾਂ ਦੀਆਂ ਸਿਆਸਤਾਂ, ਤੁਸੀਂ ਆਵਾਮ 'ਚ ਜਾ ਕੇ ਗੱਲ ਕਰੋ, ਜਿਹੜੇ ਜਥੇ ਵਾਲੇ ਇੱਧਰ ਉੱਧਰ ਬਿੰਦਰ ਉੱਧਰ ਜਾਂਦੇ ਆ, ਉਹ ਕਹਿੰਦੇ ਜੀ ਉਹਨਾਂ ਦੇ ਚਾਅ ਨਹੀਂ ਚੱਕੇ ਜਾਂਦੇ,
ਹੂੰ ਹੂੰ
ਤੁਹਾਡਾ ਇੰਨਾ ਮਾਣ ਸਤਿਕਾਰ ਕਰਦੇ ਆ।
ਜੀ।
ਇਹ ਦੋਨਾਂ ਪਾਸਿਆਂ ਤੋਂ ਹੀ ਜਿਹੜਾ ਆਵਾਮ ਹੈ ਉਹ ਕਦੇ ਨਹੀਂ ਚਾਹੁੰਦਾ। ਜੇ ਕਰਾਚੀ ਤੋਂ ਵਪਾਰ ਹੋ ਰਿਹਾ ਹੈ ਗੁਜਰਾਤ ਨੂੰ, ਤੇ ਫਿਰ ਬਾਘਾ ਹੁਸੈਨੀ ਵਾਲਾ ਇੱਥੇ ਕਿਹੜੀ ਗੋਲੀ ਵੱਜੀ ਹੈ?
ਹੂੰ ਹੂੰ।
ਸੋ ਇਹ ਜਿਹੜੀਆਂ ਸਿਆਸਤਾਂ ਨੇ ਨਾ, ਇਸ ਸਿਆਸਤਾਂ ਦੀ ਭੇਟ ਚੜ੍ਹਦੇ ਨੇ। ਬਿਹਤਰ ਇਹ ਹੈ ਕਿ ਇਹਨਾਂ ਚੀਜ਼ਾਂ ਨੂੰ ਪਾਸੇ ਛੱਡ ਕੇ ਮਨੁੱਖਤਾ ਨੂੰ, ਮਨੁੱਖਤਾ ਦੇ ਭਲੇ ਨੂੰ, ਮਾਨਵਤਾ ਨੂੰ ਉਸ ਮਾਮਲੇ ਦੇ ਵਿੱਚ ਜਾ ਕੇ ਅੱਗੇ ਜਾਣ ਦੀ ਜ਼ਰੂਰਤ ਹੈ। ਭਾਰਤ ਸਰਕਾਰ ਨੇ ਪਹਿਲਾਂ ਹੀ ਇਹ ਜਥੇ ਭੇਜਣ ਤੋਂ ਨਾਂਹ ਕਰ ਦਿੱਤੀ ਹੈ। ਬੜੇ ਅਜੀਬ ਤਰੀਕੇ ਨਾਲ ਦੇਖਣਾ ਪੈ ਰਿਹਾ ਹੈ। ਜੇ ਤੁਸੀਂ ਵਾਹਗੇ ਤੇ ਜਾਓ, ਇੱਥੇ ਵਪਾਰ ਠੱਪ ਹੈ, ਤੇ ਇਹ ਕਰਾਚੀ ਤੇ ਗੁਜਰਾਤ ਦੀ ਬੰਦਰਗਾਹ ਦੇ ਦਰਮਿਆਨ ਕਾਹਦੇ ਵਾਸਤੇ ਹੋ ਰਿਹਾ? ਇਹ ISI ਇੱਥੇ ਨਜ਼ਰ ਆਉਂਦੀ ਹੈ, ਉੱਥੇ ਜਾ ਕੇ ਨਜ਼ਰ ਹੋਰੇ ਪਾਸੇ ਹੋ ਜਾਂਦੀ ਹੈ। ਜਿਹੜੇ ਸਾਡੇ ਜਥੇ ਜਾਂਦੇ ਆ, ਜਥੇ ਦੋਹਾਂ ਮੁਲਕਾਂ ਦੇ ਵਿੱਚ ਸ਼ਾਂਤੀ ਦਾ ਪ੍ਰਤੀਕ ਨੇ। ਗੁਰੂ ਨਾਨਕ ਦੇਵ ਜੀ ਉਹ ਜਿਨ੍ਹਾਂ ਨੇ ਸਾਰਿਆਂ ਨੂੰ ਨਾਲ ਜੋੜਿਆ। ਅੱਜ ਵੀ ਅਸੀਂ ਕੀ ਕਹਿੰਦੇ ਆ? ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਅੱਵਲ ਅੱਲਾ ਨੂਰ ਉਪਾਇਆ ਕੁਦਰਤ ਦੇ ਸਭ ਬੰਦੇ, ਏਕ ਨੂਰ ਤੇ ਸਭ ਜੱਗ ਉਪਜਿਆ, ਕੌਣ ਭਲੇ ਕੋ ਮੰਦੇ। ਇਹ ਗੱਲ ਅਸੀਂ ਕਰਦੇ ਹਾਂ ਨਾ।
ਤੇ ਜਦੋਂ ਅਸੀਂ ਇਹ ਗੱਲ ਕਰਦੇ ਹਾਂ ਤੇ ਫਿਰ ਆਹ ਜਿਹੜੀਆਂ ਚੀਜ਼ਾਂ ਨੇ, ਇਹ ਆਮ ਲੋਕਾਂ ਨੇ ਤਾਂ ਕੀਤਾ ਨਹੀਂ। ਇਸ ਮਾਮਲੇ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਉਹਨਾਂ ਨੂੰ ਭੂਮਿਕਾ ਅਦਾ ਕਰਨੀ ਚਾਹੀਦੀ ਹੈ। ਉਹਨਾਂ ਨੂੰ ਗ੍ਰਹਿ ਮੰਤਰਾਲੇ ਨਾਲ, ਵਿਦੇਸ਼ ਮੰਤਰਾਲੇ ਨਾਲ ਤੇ ਲੋੜ ਪਵੇ ਪ੍ਰਧਾਨ ਮੰਤਰੀ ਨੂੰ ਵੀ ਮਿਲਣਾ ਚਾਹੀਦਾ ਹੈ। ਇਹ ਜਥੇ ਕੋਈ ਅੱਜ ਦੇ ਥੋੜ੍ਹੀ ਜਾਂਦੇ ਆ, ਇਹ ਜਥਾ ਬੜੇ ਲੰਬੇ ਸਮੇਂ ਤੋਂ ਜਾ ਰਹੇ ਨੇ। ਅਜੇ ਤੱਕ ਕੋਈ ਠੋਸ ਕਾਰਨ ਨਹੀਂ ਦੱਸਿਆ ਕਿ ਕਿੰਨ੍ਹਾਂ ਕਾਰਨਾਂ ਕਰਕੇ ਅਸੀਂ ਐਤਕੀਂ ਜਥਾ ਨਹੀਂ ਭੇਜ ਰਹੇ। ਉਹਨਾਂ ਦੇ ਲੋਕ ਵੀ ਆਉਂਦੇ ਨੇ। ਕੁਝ ਸਿਆਸਤਦਾਨ, ਉਹਨਾਂ ਦੀਆਂ ਸਿਆਸਤਾਂ, ਤੁਸੀਂ ਆਵਾਮ 'ਚ ਜਾ ਕੇ ਗੱਲ ਕਰੋ, ਜਿਹੜੇ ਜਥੇ ਵਾਲੇ ਇੱਧਰ ਉੱਧਰ ਬਿੰਦਰ ਉੱਧਰ ਜਾਂਦੇ ਆ, ਉਹ ਕਹਿੰਦੇ ਜੀ ਉਹਨਾਂ ਦੇ ਚਾਅ ਨਹੀਂ ਚੱਕੇ ਜਾਂਦੇ। ਤੁਹਾਡਾ ਇੰਨਾ ਮਾਣ ਸਤਿਕਾਰ ਕਰਦੇ ਆ
ਜੀ।
ਇਹ ਦੋਨਾਂ ਪਾਸਿਆਂ ਤੋਂ ਹੀ ਜਿਹੜਾ ਆਵਾਮ ਹੈ ਉਹ ਕਦੇ ਨਹੀਂ ਚਾਹੁੰਦਾ। ਜੇ ਕਰਾਚੀ ਤੋਂ ਵਪਾਰ ਹੋ ਰਿਹਾ ਹੈ ਗੁਜਰਾਤ ਨੂੰ, ਤੇ ਫਿਰ ਬਾਘਾ ਹੁਸੈਨੀ ਵਾਲਾ ਇੱਥੇ ਕਿਹੜੀ ਗੋਲੀ ਵੱਜੀ ਹੈ? ਸੋ ਇਹ ਜਿਹੜੀਆਂ ਸਿਆਸਤਾਂ ਨੇ ਨਾ, ਇਸ ਸਿਆਸਤਾਂ ਦੀ ਭੇਟ ਚੜ੍ਹਦੇ ਨੇ। ਬਿਹਤਰ ਇਹ ਹੈ ਕਿ ਇਹਨਾਂ ਚੀਜ਼ਾਂ ਨੂੰ ਪਾਸੇ ਛੱਡ ਕੇ ਮਨੁੱਖਤਾ ਨੂੰ, ਮਨੁੱਖਤਾ ਦੇ ਭਲੇ ਨੂੰ, ਮਾਨਵਤਾ ਨੂੰ ਉਸ ਮਾਮਲੇ ਦੇ ਵਿੱਚ ਜਾ ਕੇ ਅੱਗੇ ਜਾਣ ਦੀ ਜ਼ਰੂਰਤ ਹੈ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।